ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਅੱਜ ਕੱਲ੍ਹ ਬਹੁਤ ਹੀ ਘੱਟ ਵਰਤੀ ਜਾਂਦੀ ਆ। ਸੋ ਲੜਕੀਆਂ ਦੇ ਪਹਿਨਣ ਵਾਲੀ ਇਹ ਚੀਜ਼ ਆ, ਜੋ ਅੱਜ ਮੈਂ ਤੁਹਾਨੂੰ ਇਸ ਬਲੌਗ ਦੇ ਜ਼ਰੀਏ ਦਿਖਾਉਣੀ ਆ। ਸੋ ਚਲੋ, ਬਹੁਤਾ ਟਾਈਮ ਨਾ ਲੈਂਦਾ ਹੋਇਆ ਤੁਹਾਨੂੰ ਦਿਖਾਉਣਾ ਪੁਰਾਣੇ ਜ਼ਮਾਨੇ ਦੀ ਇੱਕ ਹੋਰ ਪੁਰਾਣੀ ਚੀਜ਼। ਸੋ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣੀ ਤੀ ਫੁਲਕਾਰੀ ਬਾਰੇ, ਜੋ ਕਿ ਖੱਦਰ ਦੇ ਕੱਪੜੇ ਦੀ ਬਣੀ ਹੁੰਦੀ ਆ ਤੇ ਇਹਦੇ ਉੱਪਰ ਜਿਹੜੀ ਕਢਾਈ ਕੀਤੀ ਹੁੰਦੀ ਆ, ਉਹ ਪੱਟ ਦੇ ਧਾਗੇ ਦੀ ਜਾਂ ਫਿਰ ਰੇਸ਼ਮੀ ਧਾਗੇ ਦੀ ਕੀਤੀ ਹੁੰਦੀ ਆ। ਰੇਸ਼ਮੀ ਧਾਗਾ, ਪੱਟ ਦਾ ਧਾਗਾ ਵਰਤਿਆ ਜਾਂਦਾ ਸੀ। ਸੋ ਫੁਲਕਾਰੀ ਸ਼ਬਦ ਵਿੱਚੋਂ ਪੰਜਾਬ ਦੇ ਵਿਰਸੇ ਦੀ ਖੁਸ਼ਬੂ ਆਉਂਦੀ ਆ। ਫੁਲਕਾਰੀ ਸਾਡੇ ਸਮੁੱਚੇ ਪੰਜਾਬ ਦੀ ਸਾਂਝੀ ਲੋਕ ਕਲਾ ਹੈ। ਇਸ ਦਾ ਅਸਲ ਰੂਪ ਸਦੀਆਂ ਤੋਂ ਮਹੱਤਵਪੂਰਨ ਬਣਿਆ ਰਿਹਾ ਹੈ। ਪੰਜਾਬ ਭਾਵੇਂ ਹਮੇਸ਼ਾ ਧਾੜਵੀਆਂ ਦੇ ਘੋੜਿਆਂ ਦੇ ਸੁੰਮਾਂ ਹੇਠ ਰਿਹਾ ਅਤੇ ਜੰਗੀ ਮੁਹਿੰਮਾਂ ਵਿੱਚ ਇਸ ਦੀ ਮਜਬੂਰੀ ਹੋ ਗਈ, ਪਰ ਫੇਰ ਵੀ ਜਦ ਵੀ ਕਦੇ ਅਮਨ ਨਾਲ ਕੁਝ ਸਮਾਂ ਟਿਕਾਊ ਆਇਆ ਤਾਂ ਇਹਨਾਂ ਨੇ ਲੋਕ ਕਲਾ ਵਿੱਚ ਵਾਧਾ ਕੀਤਾ। ਵੱਖ-ਵੱਖ ਸਦੀਆਂ ਵਿੱਚ ਧਰਮ, ਮਜ਼੍ਹਬ ਦੇ ਵਖਰੇਵਿਆਂ ਨੇ ਸਗੋਂ ਫੁਲਕਾਰੀ ਦੀ ਕਲਾ ਵਿੱਚ ਸੁਹੱਪਣ ਲਿਆਂਦਾ। ਮਜ਼੍ਹਬ ਅਤੇ ਜਾਤੀ ਵਖਰੇਵਿਆਂ ਨੇ ਫੁਲਕਾਰੀ ਦੀ ਕਲਾ ਵਿੱਚ ਜ਼ਰਾ ਵੀ ਫਰਕ ਨਾ ਆਉਣ ਦਿੱਤਾ। ਫੁਲਕਾਰੀ ਨੂੰ ਪੰਜਾਬਣਾਂ ਨੇ ਬੇਮਿਸਾਲ ਤਪੱਸਿਆ ਸਾਧਨਾ ਸਦਕਾ ਅਤੇ ਮੁੜਕੇ ਦੀ ਕੀਮਤ ਤਾਰ ਕੇ ਲੋਕ ਕਲਾ ਵਿੱਚ ਤਬਦੀਲ ਕਰਦਿਆਂ ਉਹਨਾਂ ਆਪਣੇ ਵਿਹਲ ਦੇ ਪਲਾਂ ਨੂੰ ਮਾਣਨ ਦੀ ਬਜਾਏ ਫੁਲਕਾਰੀ ਦੀ ਧਰਮ ਸਾਧਨਾ ਕੀਤੀ। ਇਸ ਦੇ ਧਾਗੇ ਧਾਗੇ ਵਿੱਚ ਪੰਜਾਬਣਾਂ ਨੇ ਆਪਣੀਆਂ ਰੰਗਲੀਆਂ ਭਾਵਨਾਵਾਂ ਅਤੇ ਮੋਹ ਮੁਹੱਬਤ ਨੂੰ ਪਰੋਇਆ ਅਤੇ ਰੰਗਾਂ ਵਿੱਚ ਰਚਾਇਆ ਹੈ।
ਫੁਲਕਾਰੀ ਦਾ ਤੋਪਾ ਲੰਮੇ ਧੀਰਜ ਅਤੇ ਠਰੰਮੇ ਦੀ ਮੰਗ ਕਰਦਾ ਹੈ। ਕਹਿੰਦੇ ਨੇ ਕਿ ਜਿਉਂ ਹੀ ਕਿਸੇ ਪੰਜਾਬਣ ਦੇ ਘਰ ਧੀ ਜੰਮਦੀ, ਤਿਉਂ ਹੀ ਉਹ ਉਸ ਦੇ ਦਾਜ ਵਾਸਤੇ ਅਤੇ ਦੁਲਹਨ ਬਣਨ ਵਾਸਤੇ ਫੁਲਕਾਰੀ ਕੱਢਣ ਦੀ ਯੋਜਨਾ ਉਲੀਕਣ ਲੱਗਦੀ ਸੀ। ਮਾਂ ਵੱਲੋਂ ਕੱਢੀ ਫੁਲਕਾਰੀ ਵਿੱਚ ਧੀ ਨਾਲ ਪਾਏ ਮੋਹ ਦੇ ਤੋਪੇ ਹੁੰਦੇ ਸਨ। ਇਹ ਮੋਹ ਮਮਤਾ ਦੇ ਤੋਪੇ ਮਾਵਾਂ ਤੇ ਧੀਆਂ ਵਿੱਚ ਰਿਸ਼ਤੇ ਨੂੰ ਹੋਰ ਗਹਿਰਾ ਕਰਦੇ ਸਨ। ਪੰਜਾਬਣਾਂ ਦੇ ਦਾਜ ਵਿੱਚ ਸਭ ਤੋਂ ਪਹਿਲੀ ਵਸਤ ਫੁਲਕਾਰੀ ਹੁੰਦੀ ਸੀ। ਇਹ ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਕੋਈ ਨਵੀਂ ਵਹੁਟੀ ਦਾਜ ਵਿੱਚ ਫੁਲਕਾਰੀ ਨਹੀਂ ਲਿਆਈ। ਜਦ ਨਾਨੀ ਆਪਣੀ ਦੋਹਤੀ ਵਾਸਤੇ ਫੁਲਕਾਰੀ ਕੱਢਦੀ ਸੀ ਤਾਂ ਉਸ ਵਿੱਚ ਉਹ ਆਪਣੀ ਧੀ ਦੀ ਧੀ ਦਾ ਪਿਆਰ ਰਚਾਉਂਦੀ। ਜਦ ਮਾਂ ਫੁਲਕਾਰੀ ਕੱਢਦੀ, ਉਹ ਉਸ ਵਿੱਚ ਆਪਣੀ ਧੀ ਦਾ ਪਿਆਰ ਰਚਾਉਂਦੀ। ਜਦ ਮੁਟਿਆਰ ਹੋ ਰਹੀ ਕੋਈ ਪੰਜਾਬਣ ਕੁੜੀ ਫੁਲਕਾਰੀ ਕੱਢਦੀ ਤਾਂ ਉਹ ਆਪਣੇ ਸੁਪਨਿਆਂ ਵਿੱਚ ਆਉਂਦੇ ਕਿਸੇ ਮਨਚਲੇ ਜਿਹੇ ਅਤੇ ਬਾਬਲੇ ਵੱਲੋਂ ਟੋਲੇ ਜਾਣ ਵਾਲੇ ਵਰ ਦੀ ਸੁਹਾਵਣੀ ਸੂਰਤ ਤੋਪਿਆਂ ਵਿੱਚ ਭਰਦੀ। ਕੁੜੀਆਂ ਇਹਨਾਂ ਫੁਲਕਾਰੀਆਂ ਵਿੱਚ ਨਿੱਤ ਨਵੀਆਂ ਰੀਝਾਂ ਦੇ ਤੋਪੇ ਪਾਉਂਦੀਆਂ। ਤੀਵੀਆਂ ਸਾਂਝੇ ਵਿਹੜਿਆਂ ਵਿੱਚ ਜੁੜ ਕੇ ਫੁਲਕਾਰੀ ਕੱਢਣ ਵਿੱਚ ਮਦਦ ਵੀ ਕਰਦੀਆਂ ਅਤੇ ਸ਼ਗਨਾਂ ਦੇ ਗੀਤ ਵੀ ਗਾਉਂਦੀਆਂ। ਉਹ ਸਾਰੀਆਂ ਵੱਖ-ਵੱਖ ਉਮਰ ਖੰਡ ਵਿੱਚ ਹੁੰਦੀਆਂ ਅਤੇ ਸਾਰੀਆਂ ਹੀ ਵੱਖ-ਵੱਖ ਭਾਵਨਾਵਾਂ ਦੇ ਗੀਤ ਗਾਉਂਦੀਆਂ। ਫੁਲਕਾਰੀ ਕੇਵਲ ਵਹੁਟੀਆਂ ਦੇ ਓੜ੍ਹਨ ਦਾ ਸ਼ਗਨ ਸ਼ਾਲੂ ਨਹੀਂ ਸੀ, ਸਗੋਂ ਇਹ ਹੋਰ ਵੀ ਸ਼ਗਨਾਂ ਦੇ ਕਾਰਜਾਂ ਵਿੱਚ ਸਾਰਥੀ ਸੀ। ਜਦ ਵਿਆਹ ਵਾਲੇ ਮੁੰਡੇ ਨੂੰ ਜੰਝ ਚੜ੍ਹਨ ਤੋਂ ਪਹਿਲਾਂ ਦਹੀਂ ਚੜ੍ਹਾਇਆ ਜਾਂਦਾ ਅਤੇ ਚੱਪਣੀਆਂ ਭੰਨਣ ਲਈ ਖਾਰੇ ਚੜ੍ਹਾਇਆ ਜਾਂਦਾ ਤਾਂ ਉਸ ਦੇ ਉੱਪਰ ਫੁਲਕਾਰੀ ਤਣੀ ਹੁੰਦੀ। ਉਸ ਦੀਆਂ ਚਾਰੇ ਨੁੱਕਰਾਂ ਉਸ ਦੀਆਂ ਭੈਣਾਂ ਅਤੇ ਭਰਜਾਈਆਂ ਨੇ ਫੜੀਆਂ ਹੁੰਦੀਆਂ।
ਫੁਲਕਾਰੀ ਸਾਰੇ ਪੰਜਾਬ ਵਿੱਚ ਕੱਢੀ ਤੇ ਵਰਤੀ ਜਾਂਦੀ ਸੀ। ਇਹ ਸਭ ਜਾਤੀਆਂ ਵਾਸਤੇ ਸਾਂਝੀ ਸੀ। ਅੰਮ੍ਰਿਤਸਰ, ਗੁਰਦਾਸਪੁਰ, ਜੇਹਲਮ, ਸਿਆਲਕੋਟ, ਰਾਵਲਪਿੰਡੀ ਵਿੱਚ ਫੁਲਕਾਰੀ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ। ਸੰਸਾਰ ਭਰ ਵਿੱਚ ਵੱਖ-ਵੱਖ ਸੱਭਿਆਚਾਰਾਂ, ਸੰਸਕ੍ਰਿਤੀਆਂ ਦੀਆਂ ਕੁਝ ਰਾਖਵੀਆਂ ਲੋਕ ਕਲਾਵਾਂ ਹਨ। ਪੰਜਾਬੀ ਵਿਰਸੇ ਦੀ ਫੁਲਕਾਰੀ ਆਪਣੀ ਲੋਕ ਕਲਾ ਹੈ, ਜਿਹਨੇ ਸੰਸਾਰ ਭਰ ਵਿੱਚ ਪੰਜਾਬਣਾਂ ਦੀ ਕਲਾ ਸਾਧਨਾ ਦਾ ਲੋਹਾ ਮਨਵਾਇਆ। ਫੁਲਕਾਰੀ ਪੰਜਾਂ ਦਰਿਆਵਾਂ ਦੀ ਧਰਤੀ ਵਿੱਚੋਂ ਪੈਦਾ ਹੋਈ ਅਤੇ ਪ੍ਰਵਾਨ ਚੜ੍ਹੀ। ਇਹਨਾਂ ਵਿੱਚੋਂ ਪੰਜਾਬਣਾਂ ਦੇ ਮੁੜਕੇ ਦੀ ਹੀ ਖੁਸ਼ਬੂ ਨਹੀਂ ਆਉਂਦੀ, ਸਗੋਂ ਉਹਨਾਂ ਦੀ ਲਗਨ, ਤਪਸਵੀ ਜਿਗਰਾ ਅਤੇ ਰੰਗੀਲੇ ਸੁਭਾਅ ਦੇ ਵੀ ਦਰਸ਼ਨ ਹੁੰਦੇ ਸਨ। ਫੁਲਕਾਰੀ ਵਿਹੜੇ ਦੀਆਂ ਸਾਰੀਆਂ ਔਰਤਾਂ ਤੇ ਨਿੱਕੀਆਂ ਨਿੱਕੀਆਂ ਕੰਜਕਾਂ ਵੀ ਇਕੱਠੀਆਂ ਹੋ ਕੇ ਫੁਲਕਾਰੀ ਕੱਢਦੀਆਂ। ਇਸੇ ਲਈ ਹਰ ਫੁਲਕਾਰੀ ਵਿੱਚੋਂ ਜਿੱਥੇ ਕੰਜਕਾਂ ਤੇ ਅੱਲ੍ਹੜਾਂ ਦੀ ਚੰਚਲ ਝਲਕਦੀ ਸੀ, ਉੱਥੇ ਪੱਕੀ ਉਮਰ ਦੀ ਸੰਜੀਦਗੀ ਤੇ ਠਹਿਰਾਓ ਦਾ ਵੀ ਰੰਗ ਨਿੱਖਰਦਾ ਸੀ। ਸੋ ਇਹ ਤੀ ਜੀ ਫੁਲਕਾਰੀ ਬਾਰੇ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਇਕ, ਸ਼ੇਅਰ ਤੇ ਵੀਡੀਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਅਗਲੇ ਵਲੌਗ 'ਚ ਹੋਰ ਕੋਈ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਲਈ ਇੰਨਾ ਹੀ, ਸ਼ੁਕਰੀਆ, ਧੰਨਵਾਦ ਜੀ।